ਧੰਨ ਧੰਨ ਬਾਬਾ ਪਿੱਪਲਦਾਸ ਮਹਾਰਾਜ ਜੀ ਦੇ 97ਵੇਂ ਪਾਵਨ ਬਰਸੀ ਸਮਾਗਮ ਦੇ ਸੰਬੰਧ ਵਿੱਚ ਆਪ ਸਭ ਦਾ ਗੁਰੂ ਪਿਆਰੇ ਚਰਨਾਂ ਦਾ ਦਾਸ ਮਨਜੀਤ ਰਾਏ ਬੱਲ ਬਾਬਾ ਜੀ ਦੇ ਬਰਸੀ ਸਮਾਗਮ ਤੇ ਇੱਕ ਰਚਨਾ ਸਰਵਣ ਕਰਾਉਣ ਜਾ ਰਿਹਾ। ਆਸ ਕਰਦਾ ਤੁਹਾਨੂੰ ਪਹਿਲਾਂ ਦੀ ਤਰ੍ਹਾਂ ਇਹ ਰਚਨਾ ਵੀ ਪਸੰਦ ਆਊਗੀ। ਬਾਬਾ ਜੀ ਤੇਰੇ ਦਰ ਤੇ ਹਰਿ ਦੇ ਝੁੱਲਣ ਨਿਸ਼ਾਨ, ਬਾਬਾ ਜੀ ਤੇਰੇ ਦਰ ਤੇ। ਅਰਸ਼ਾਂ ਦੇ ਦੇਵਤੇ ਵੀ ਆਣ ਸੀਸ ਨਿਵਾਣ, ਬਾਬਾ ਜੀ ਤੇਰੇ ਦਰ ਤੇ। ਹਰਿ ਦੇ ਝੁੱਲਣ ਨਿਸ਼ਾਨ, ਬਾਬਾ ਜੀ ਤੇਰੇ ਦਰ ਤੇ। ਝੰਡੇ ਤੇਰੇ ਮਜੀਠੀ ਰੰਗ ਦੇ, ਝੰਡੇ ਤੇਰੇ ਮਜੀਠੀ ਰੰਗ ਦੇ, ਸਾਰੀ ਦੁਨੀਆ ਦੀ ਸੁੱਖ ਪਏ ਮੰਗਦੇ। ਤੇਰੇ ਝੰਡਿਆਂ ਤੋਂ ਹੋ ਜਾਈਏ ਕੁਰਬਾਨ, ਬਾਬਾ ਜੀ ਤੇਰੇ ਦਰ ਤੇ ਹਰਿ ਦੇ ਝੁੱਲਣ ਨਿਸ਼ਾਨ, ਬਾਬਾ ਜੀ ਤੇਰੇ ਦਰ ਤੇ। ਝੰਡੇ ਝੁੱਲਦੇ ਸੰਗਤਾਂ ਦੇਖਣ ਆਈਆਂ, ਝੰਡੇ ਝੁੱਲਦੇ ਸੰਗਤਾਂ ਦੇਖਣ ਆਈਆਂ, ਸ਼ਰਧਾ ਦੇ ਨਾਲ ਮੱਥਾ ਟੇਕਣ ਆਈਆਂ, ਸ਼ਰਧਾ ਦੇ ਨਾਲ ਮੱਥਾ ਟੇਕਣ ਆਈਆਂ। ਤੂੰ ਸੰਗਤਾਂ ਦਾ ਸਤਿਗੁਰ ਰੱਖਦਾ ਮਾਣ, ਬਾਬਾ ਜੀ ਤੇਰੇ ਦਰ ਤੇ ਹਰਿ ਦੇ ਝੁੱਲਣ ਨਿਸ਼ਾਨ, ਬਾਬਾ ਜੀ ਤੇਰੇ ਦਰ ਤੇ। ਤੇਰੇ ਝੰਡਿਆਂ ਦੀ ਹੁੰਦੀ ਏ ਸੋਭਾ ਸਾਰੇ, ਤੇਰੇ ਝੰਡਿਆਂ ਦੀ ਹੁੰਦੀ ਏ ਸੋਭਾ ਸਾਰੇ, ਤੇਰੇ ਝੰਡਿਆਂ ਤੋਂ ਅਸੀਂ ਜਾਈਏ ਬਲਿਹਾਰੇ, ਤੇਰੇ ਝੰਡਿਆਂ ਤੋਂ ਅਸੀਂ ਜਾਈਏ ਬਲਿਹਾਰੇ। ਤੇਰੇ ਝੰਡੇ ਬਾਬਾ ਜੀ ਛੂੰਹਦੇ ਪਏ ਅਸਮਾਨ, ਤੇਰੇ ਝੰਡੇ ਬਾਬਾ ਜੀ ਛੂੰਹਦੇ ਪਏ ਅਸਮਾਨ, ਬਾਬਾ ਜੀ ਤੇਰੇ ਦਰ ਤੇ ਹਰਿ ਦੇ ਝੁੱਲਣ ਨਿਸ਼ਾਨ, ਬਾਬਾ ਜੀ ਤੇਰੇ ਦਰ ਤੇ। ਤੇਰੇ ਚਰਨਾਂ ਨਾਲ ਸਤਿਗੁਰ ਸਾਡੀ ਪ੍ਰੀਤੀ, ਤੇਰੇ ਚਰਨਾਂ ਨਾਲ ਸਤਿਗੁਰ ਸਾਡੀ ਪ੍ਰੀਤੀ। ਮਨਜੀਤ ਰਾਏ ਬੱਲਾਂ ਵਾਲੇ ਤੇ ਤੁਸੀਂ ਕਿਰਪਾ ਕੀਤੀ, ਜੀਤ ਬੱਲਾਂ ਵਾਲੇ ਤੇ ਤੁਸੀਂ ਕਿਰਪਾ ਕੀਤੀ। ਜੋ ਗਾਉਂਦਾ ਤੇਰੇ ਦਿਨ ਰਾਤ ਗੁਣਗਾਨ, ਜੋ ਗਾਉਂਦਾ ਤੇਰੇ ਦਿਨ ਰਾਤ ਗੁਣਗਾਨ, ਬਾਬਾ ਜੀ ਤੇਰੇ ਦਰ ਤੇ ਹਰਿ ਦੇ ਝੁੱਲਣ ਨਿਸ਼ਾਨ, ਬਾਬਾ ਜੀ ਤੇਰੇ ਦਰ ਤੇ ਹਰਿ ਦੇ ਝੁੱਲਣ ਨਿਸ਼ਾਨ। ਜੈ ਗੁਰਦੇਵ ਜੀ।